Hello guys, welcome to my new vlog. ਤੁਸੀਂ ਦੇਖ ਸਕਦੇ ਜੇ ਧੁੰਦ ਪੂਰੀ ਲੱਥ ਗਈ ਆ। ਕੱਲ ਬੜੀ ਧੁੰਦ ਪਈ ਸੀ, ਮੈਂ ਕੱਲ ਵੀਡੀਓ ਵੀ ਪਾਈ ਸੀ, ਤੁਸੀਂ ਕੱਲ ਦੀ ਵੀਡੀਓ ਵੀ ਦੇਖ ਸਕਦੇ ਜੇ। ਬਾਕੀ ਧੁੱਪ ਦੇ ਵਿੱਚ ਹੋਰੀ ਵੀ ਇੱਧਰ ਸੁੱਤਾ ਹੋਇਆ ਵਾ, ਆ ਦੇਖ ਸਕਦੇ ਜੇ। ਔਰ ਰੋਜ਼ ਦੇ ਵਾਂਗੂ ਬਾਲਟੀ ਵੀ ਥੋੜੀ ਜਿਹੀ ਭਰੀ ਹੋਈ। ਬਾਕੀ ਯਾਰ ਅੱਜ ਜਿਹੜੀ ਧੁੰਦ ਸੀ ਨਾ ਗਿਆਰਾਂ ਬਾਰਾਂ ਵਜੇ ਜਾ ਕੇ ਲੱਥੀ ਸੀ ਤੇ ਹੁਣ ਦਾ ਟਾਈਮ ਜਿਹੜਾ ਹੋ ਗਿਆ ਦੋ ਵੱਜ ਗਏ ਆ। ਬਾਕੀ ਯਾਰ ਤੁਸੀਂ ਦੇਖ ਸਕਦੇ ਜੇ ਮੰਮਾ ਇੱਥੇ ਆਟਾ ਜਿਹੜੀ ਪੀਹਣ ਕਰਨ ਡੇ ਆ। ਤੇ ਗਾਇਸ ਤੁਸੀਂ ਇੱਥੇ ਦੇਖ ਸਕਦੇ ਜੇ ਅਸੀਂ ਸਿੱਧੀ ਭੜੋਲੇ ਚੋਂ ਕਣਕ ਕੱਢੀ ਆ ਤੇ ਮੰਮਾ ਆਪ ਹੀ ਨਾ ਕਣਕ ਸਾਫ਼ ਕਰਦੇ ਆ ਤੇ ਆਪ ਹੀ ਕਣਕ ਜਿਹੜੀ ਪੀਹਣ ਕਰਦੇ ਆ ਤੇ ਨਾਲ ਇਸ ਨੂੰ ਬਾਅਦ ਚ ਚੱਕੀ ਤੇ ਦੇ ਦਿੰਦੇ ਆ। ਅਸੀਂ ਸਿੱਧੀ ਭੜੋਲੇ ਚੋਂ ਕਣਕ ਕੱਢ ਕੇ ਸਿੱਧੀ ਚੱਕੀ ਤੇ ਨਹੀਂ ਦੇ ਆਉਂਦੇ, ਸਿਰਫ ਪਹਿਲਾਂ ਸਾਫ਼ ਕਰਦੇ ਆ ਕਣਕ ਨੂੰ ਅਸੀਂ। ਗਾਇਸ ਤੁਸੀਂ ਦੇਖ ਸਕਦੇ ਜੇ ਮੰਮਾ ਉਧਰੋਂ ਲਿਆ ਕੇ ਇੱਧਰ ਜਾ ਕੇ ਸਫਾਈ ਕਰਕੇ ਬਾਅਦ ਚੋਂ ਇਹਦੇ ਵਿੱਚ ਪਾਉਂਦੇ ਆ। ਆ ਤੁਸੀਂ ਦੇਖ ਸਕਦੇ ਜੀ ਮੰਮਾ ਹੁਣ ਚੰਗੀ ਤਰ੍ਹਾਂ ਜਿਹੜੀ ਆਟੇ ਦੀ ਉਹ ਕਣਕ ਦੀ ਸਫਾਈ ਕਰਨ ਦੇ, ਜੋ ਵੀ ਮਾੜਾ ਗੰਦ ਵਿੱਚ ਹੈਗਾ ਵਾ ਉਹ ਬਾਹਰ ਕੱਢੀ ਜਾਣ ਡੇ, ਉਹ ਦੇਖ ਸਕਦੇ ਜੇ। ਤੇ ਬਾਕੀ ਹੋਰ ਇਹਦੇ ਵੀ ਇੱਥੇ ਦਾਅ ਲੱਗੇ ਆ, ਔਰ ਇਹਨੂੰ ਗਰਮੀ ਨਾ ਪੈ ਜੇ ਖਾ ਖਾ ਕੇ। ਔਰ ਨਾ ਇੰਨੇ ਖਾਇਆ ਕਰਕੇ ਇੰਨੀ ਵਾਰ ਦੱਸਾਂ ਤੈਨੂੰ। ਤੇ ਗਾਇਸ ਹੁਣੇ ਵਾਲੇ ਮੈਂ ਨਿਮਰਤ ਨੂੰ ਲਿਆ ਕੇ ਆਇਆ ਵਾਂ, ਉਹ ਦੇਖ ਸਕਦੇ ਨਿਮਰਤ ਤੇ ਗੁੱਡੀਆਂ ਉਡਾਉਂਦੀ। ਬਾਕੀ ਹੋਰ ਵੀ ਇੱਧਰ ਪੂਰਾ ਸੈੱਟ ਆ। ਆ ਦੇਖ ਸਕਦੇ ਜੀ ਨਿਮਰਤ ਤੇ ਚੰਗੀ ਗੁੱਡੀ ਉਡਾਉਂਦੀ। ਨਿਮਰਤ ਪੜ੍ਹਾਈ ਪੜੂਈ ਕਰ ਲਿਆ ਕਰ ਕਿਤੇ, ਗੁੱਡੀਆਂ ਉਡਾਉਂਦੀ ਰਹਿੰਦੀ, ਕੀ ਗੱਲ ਆ? ਹੈਂ, ਆਹ ਗੁੱਡੀ ਅੜ ਗਈ। ਹੁਣ ਫਿਰ ਹੁਣ ਫਿਰ ਹੁਣ ਤਰਕੀਬ ਲਾਉਣ ਲੱਗੀ ਆ। ਭਾਈ ਸਾਹਿਬ ਦੀ ਗੁੱਡੀ ਅੜ ਗਈ, ਦੇਖ ਸਕਦੇ। ਆ ਵੇਖ ਲਓ ਮਾਤਾ ਹਜੇ ਵੀ ਲੱਗੀ ਹੈ। ਮਾਤਾ ਬਸ ਕਰ ਹੁਣ, ਜਿੱਥੇ ਚਾਰ ਖਾਣੀਆਂ ਉੱਥੇ ਦੋ ਖਾ ਲਾਂਗੇ, ਦੋ ਘੰਟੇ ਹੋ ਗਏ ਲੱਗੀ। ਨਿਮਰਤ ਤੂੰ ਵੀ ਗੁੱਡੀ ਲਾ, ਹੁਣ ਨਵੇਂ ਜੁਗਾੜ ਲੈ ਹੀ ਜਾਂਦੀ ਆ, ਦੂਜੀ ਵਾਰ ਜੁਗਾੜ ਲਾਉਂਦੀ। ਹੁਣ ਵੇਖਦੇ ਉਤਰਦੀ ਹੈ ਕਿ ਨਹੀਂ ਇਹਦੀ ਗੁੱਡੀ। ਧਿਆਨ ਨਾਲ ਕਰ, ਕੈਮਰਾ ਨਾ ਤੋੜਦੀ ਕਿਤੇ, ਕਿੱਦਾਂ ਮੱਛਰੀ ਇਹਨੂੰ। ਬਾਕੀ ਤੁਸੀਂ ਆਹ ਜਿਹੜਾ ਕੈਮਰਾ ਨੇ ਪੂਰੀ ਛੱਤ ਨੂੰ ਕਵਰ ਕਰਦਾ ਵਾ ਤੇ ਪੂਰੀ ਛੱਤ ਦਾ ਵਿਊ ਲੈਂਦਾ ਇੱਥੋਂ ਲੈ ਕੇ ਉਹ ਉਧਰੋਂ ਤੱਕ ਸਾਰਾ। ਤੇ ਇਹ ਕੈਮਰਾ ਨਾ ਸੀਕਰੇਟ ਵੀ ਲੱਗਾ, ਪਰ ਉਹ ਤੁਹਾਨੂੰ ਦੱਸ ਨਹੀਂ, ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਕਿ ਕਿਹੜੀ ਜਗ੍ਹਾ ਤੇ ਉਹ ਵੀਡੀਓ ਬਣਾਉਂਦਾ ਵਾ। ਤੇ ਬਾਕੀ ਯਾਰ ਇਹ ਕੀ ਕਰੀ ਜਾਣ ਡਿਆ, ਇਹ ਥੱਲੇ ਚੁੱਕ ਚੁੱਕ ਕੇ ਖਾਈ ਜਾਂਦਾ ਦਾਣੇ, ਪਤਾ ਨਹੀਂ ਉੱਦਾਂ ਇਹਨੂੰ ਫੁਲਕਾ ਪਾਈ ਤੇ ਉੱਦਾਂ ਨਹੀਂ ਖਾਂਦਾ, ਹੁਣ ਦਾਣੇ ਖਾਈ ਜਾਂਦਾ ਹੈ। ਰਾਏ ਤੁਸੀਂ ਦੇਖ ਸਕਦੇ ਜੇ ਮੈਂ ਉੱਪਰੋਂ ਜਿਹੜੀ ਕਣਕ ਥੱਲੇ ਲੈ ਆਂਦੀ ਆ ਤੇ ਹੁਣ ਇਹਨੂੰ ਲੈ ਕੇ ਜਾਣਾ ਉਧਰ। ਭਾਰੀ ਬੜੀ ਵਾ ਤੇ ਮੰਮੀ ਮੇਰੀ ਕਿੱਦਾਂ ਪੀਹ ਲੈਂਦੀ ਆ, ਲੈ ਕੇ ਜਾਣਾ। ਪਤਾ ਨਹੀਂ ਮੰਮੀ ਮੇਰੀ ਕਿੱਦਾਂ ਪੀਣ ਕਰ ਲੈਂਦੀ ਆ। ਹਾਂ ਲੈ ਕੇ ਆਉਂਦੀ।
ਮੈਂ ਰੱਖਤਾ ਤੁਹਾਡਾ। ਬਾਕੀ ਯਾਰ ਸ਼ੱਕਰਪਾਰੇ ਜ਼ਰੂਰ ਕਰ ਦਿਓ, having not any problem. Guys, ਹੁਣ ਵੱਜ ਗਏ ਆ ਨੌਂ ਤੇ ਟੈਂਪਰੇਚਰ ਜਿਹੜਾ ਵਾ ਬੜਾ ਲੋ ਹੋ ਗਿਆ ਵਾ ਇਸ ਟਾਈਮ। ਤੇ ਮੰਮਾ ਨੇ ਇੱਧਰ ਪੈਰ ਡਬੋਏ ਆਪਣੇ ਗਰਮ ਪਾਣੀ 'ਚ ਤਾਂ ਜੋ ਇਹਨਾਂ ਦਾ ਟੈਂਪਰੇਚਰ ਵੱਧ ਜੇ ਥੋੜ੍ਹਾ ਜਿਹਾ। ਤੇ ਮੰਮਾ ਦਾ ਹੁਣ ਜਿਹੜਾ ਟੈਂਪਰੇਚਰ ਨਾਈਨਟੀ ਫਾਈਵ ਸੀ ਤੇ ਮੰਮਾ ਕਹਿੰਦੇ ਕਿ ਪੈਰ ਡਬੋਣ ਨਾਲ ਥੋੜ੍ਹਾ ਠੀਕ ਹੋ ਜਾਊ। ਮੈਂ ਕਿਹਾ ਠੀਕ ਆ। ਤੇ ਮੰਮਾ ਜੀ, ਤੁਹਾਨੂੰ ਕੋਈ ਕਾਫੀ ਕੂਫੀ ਚਾਹ ਵਗੈਰਾ ਚਾਹੀਦੀ ਹੈ ਕਿ ਨਹੀਂ? ਚਲੋ, ਤੁਹਾਨੂੰ ਅੱਜ ਦਾ ਵਲੋਗ ਕਿੱਦਾਂ ਲੱਗਾ ਕਮੈਂਟ ਕਰਕੇ ਜ਼ਰੂਰ ਬਤਾਣਾ ਤੇ ਮਿਲਦੇ ਹਾਂ ਅਗਲੇ ਵਲੋਗ 'ਚ। ਬਤਾਣਾ ਚਲੋ ਕੋਈ ਨਹੀਂ, ਹਿੰਦੀ ਹੁੰਦੀ ਮਾਰ ਲੈਂਦੇ ਵਿੱਚ।